ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਫਿਰ ਤੋਂ ਸਾਗ ਬਣਾਉਣ ਲੱਗੇ ਸੀ। ਤੇ ਸਾਗ ਤੁਸੀਂ ਵੇਖ ਸਕਦੇ ਹੋ ਸਰ੍ਹੋਂ ਦਾ, ਹਨਾ, ਆਪਾਂ ਧੋ ਧੂ ਕੇ ਸਵਾਰ ਕੇ ਰੱਖਿਆ ਹੋਇਆ ਸੀ। ਇੱਧਰ ਆਪਣੀ ਪਾਲਕ ਆ ਤੇ ਇੱਧਰ ਆਪਾਂ ਤੌੜੀ ਦੇ ਵਿੱਚ ਪਾਣੀ ਪਾ ਕੇ ਰੱਖਿਆ ਹੋਇਆ ਵਾ ਤਾਂ ਕਿ ਗਰਮ ਹੋ ਜਾਵੇ ਤੇ ਫਿਰ ਆਪਾਂ ਇਹਦੇ ਵਿੱਚ ਸਾਗ ਪਾ ਦੇਵਾਂਗੇ। ਤੇ ਇੱਧਰ ਮੰਮੀ ਸਾਗ ਜਿਹੜਾ ਉਹ ਚੀਰਦੇ ਪਏ ਆ। ਸਾਗ ਆਪਾਂ ਚੀਰ ਕੇ ਤੇ ਪਾ ਦਿੱਤਾ ਹੋਇਆ ਵਾ। ਇਹ ਤਾਂ ਰਿੱਝਣਾ ਵੀ ਸ਼ੁਰੂ ਹੋ ਗਿਆ ਤੇ ਇੱਧਰ ਆਪਣੀ ਪਾਲਕ ਵੀ ਚੀਰੀ ਚੱਲੀ ਆ, ਬਸ ਲਾਸਟ ਹੀ ਰਹਿ ਗਈ ਆ। ਤੇ ਇਹ ਅਸੀਂ ਸਾਗ ਦੇ ਅਗਲੀ ਸਾਈਡ ਤੋਂ ਵੀ ਡੰਡਲ ਜਿਹੜੇ ਹੁੰਦੇ ਪੱਕੇ ਲਾਹ ਦੇਈਦੇ, ਇਹ ਬੈਕ ਸਾਈਡ ਤੋਂ ਵੀ ਲਾਹ ਦੇਈਦੇ ਹੁੰਦੇ। ਹੁਣ ਆਪਾਂ ਇਹਦਾ ਪਾਣੀ ਲਾਹ ਦਾਂਗੇ ਤਾਂ ਕਿ ਇਹਦੇ ਨਾਲ ਆਪਣਾ ਜਿਹੜਾ ਸਾਗ ਆ ਉਹ ਕੜਾਂਦਾ ਜਿਹਾ ਨਹੀਂ ਬਣਦਾ ਹੈਗਾ। ਫਿਰ ਇਹਦੇ 'ਚ ਆਪਾਂ ਹੋਰ ਪਾਣੀ ਪਾ ਦਾਂਗੇ। ਲਓ ਜੀ, ਪਹਿਲਾ ਪਾਣੀ ਆਪਾਂ ਲਾਹ ਕੇ ਹੁਣ ਹੋਰ ਪਾਣੀ ਉੱਪਰ ਰੱਖਿਆ ਸੀ ਗਰਮ, ਉਹ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ। ਇਹ ਜਿਵੇਂ ਜਿਵੇਂ ਰਿੱਝਦਾ ਗਿਆ ਥੱਲੇ ਹੁੰਦਾ ਜਾਣਾ, ਫਿਰ ਆਪਾਂ ਵਿੱਚ ਜਿਹੜਾ ਰਹਿ ਗਿਆ ਉਹ ਵੀ ਪਾ ਦਾਂਗੇ। ਲਓ ਜੀ, ਸਾਗ ਆਪਣੇ ਨੂੰ 3 ਤੋਂ 4 ਘੰਟੇ ਹੋ ਗਏ ਹਨਾ, ਹੋ ਗਏ ਰਿੱਝਦੇ ਨੂੰ। ਤੇ ਹੁਣ ਆਪਾਂ ਇਹਨੂੰ ਲੱਗੇ ਸੀ ਘੋਟਣ ਤੇ ਬਣਿਆ ਹੀ ਪਿਆ ਹੁਣ ਤਾਂ, ਘੋਟ ਦੋ। ਆਲਣ ਦਾ ਨਹੀਂ ਪਾਉਣਾ?
ਅਸੀਂ ਆਲਣ ਨਹੀਂ।
ਅਸੀਂ ਆਟਾ ਆਲਣ ਇਸ ਕਰਕੇ ਨਹੀਂ ਪਾਈਦਾ ਕਿਉਂਕਿ ਜੇ ਆਪਾਂ ਉਹ ਆਟਾ ਆਲਣ ਜਿਹਨੂੰ ਕਹਿੰਦੇ ਪਾ ਦਈਏ ਨਾ, ਉਹਦੇ ਨਾਲ ਸਾਗ ਖਰਾਬ ਹੋ ਜਾਂਦਾ। ਇਹ ਇੱਦਾਂ ਇਸ ਤਰੀਕੇ ਨਾਲ ਬਣਾਈਏ ਤੇ ਸਾਗ ਭਾਵੇਂ 2-3 ਦਿਨ ਪਿਆ ਰਵੇ, ਖਰਾਬ ਨਹੀਂ ਹੁੰਦਾ ਹੈਗਾ, ਭਾਵੇਂ ਫਰਿੱਜ 'ਚ ਨਾ ਵੀ ਤੁਸੀਂ ਰੱਖੋ। ਤੇ ਬਾਕੀ ਜਿਵੇਂ ਜਿਵੇਂ ਸਾਗ ਪੁਰਾਣਾ ਹੁੰਦਾ ਜਾਂਦਾ, ਬਹੁਤ ਟੇਸਟੀ ਹੁੰਦਾ ਜਾਂਦਾ ਹੈ।
ਲਓ ਜੀ, ਸਾਗ ਆਪਣਾ ਘੁੱਟ ਗਿਆ ਵਾ, ਤੁਸੀਂ ਵੇਖ ਸਕਦੇ ਬਿਲਕੁਲ ਐ ਮਹਿੰਦੀ ਦੀ ਤਰ੍ਹਾਂ ਹੋ ਗਿਆ ਘੁਲ ਕੇ। ਹੁਣ ਰਹਿ ਗਿਆ ਤੜਕਾ, ਤੇ ਹੁਣ ਆਪਾਂ ਬਾਅਦ 'ਚੋਂ ਲਾਵਾਂਗੇ ਤੜਕਾ, ਤੇ ਫਿਰ ਮੱਕੀ ਦੀਆਂ ਪਕਾਉਣੀਆਂ ਨਾਲ। ਤੇ ਜੇ ਪੱਕੀਆਂ ਤਾਂ ਠੀਕ ਹੈ, ਨਹੀਂ ਤਾਂ ਸਵੇਰੇ ਲਾਹ ਲਾਂਗੇ, ਤੇ ਬਾਕੀ ਦਾ ਹੁਣ ਅੱਗੇ ਤੁਹਾਨੂੰ ਵਿਖਾਵਾਂਗੇ। ਲਓ ਜੀ, ਸਾਗ ਤਾਂ ਆਪਣਾ ਹੋ ਗਿਆ ਸੀ ਰੈਡੀ, ਤੇ ਹੁਣ ਆਪਾਂ ਲਾਉਣ ਲੱਗੇ ਹਾਂ ਤੜਕਾ। ਤੜਕੇ ਵਾਸਤੇ ਆਪਾਂ ਫਰਾਈ ਪੈਨ ਰੱਖ ਲਿਆ ਹੋਇਆ ਵਾ, ਤੇ ਹੁਣ ਆਪਾਂ ਇਹਦੇ ਵਿੱਚ, ਗਰਮ ਹੋ ਚੁੱਕਿਆ ਵਾ, ਆਪਾਂ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਨਾਲ ਅਸੀਂ ਲਗਾਵਾਂਗੇ ਤੜਕਾ। ਇਹਦੇ ਨਾਲ ਸਾਗ ਹੋਰ ਵੀ ਟੇਸਟੀ ਹੋ ਜਾਂਦਾ। ਸਿਆਲ 'ਚ ਦੇਸੀ ਘਿਓ ਵੀ ਪਟੀਂਦਾ ਹੀ ਨਹੀਂ ਹੈਗਾ। ਲਓ ਜੀ, ਇਹ ਹੋ ਚੱਲਿਆ ਵਾ ਮੈਲਟ, ਫਿਰ ਆਪਾਂ ਪਾਵਾਂਗੇ ਜੀਰਾ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਜੀਰਾ। ਹੁਣ ਆਪਾਂ ਪਾਵਾਂਗੇ ਲਸਣ। ਹੁਣ ਆਪਾਂ ਪਾਵਾਂਗੇ ਅਦਰਕ। ਇਹਨੂੰ ਭੁੰਨਣ ਤੋਂ ਬਾਅਦ ਆਪਾਂ ਫਿਰ ਪਾਵਾਂਗੇ ਪਿਆਜ਼, ਗੰਢੇ। ਲਓ ਜੀ, ਇਹ ਹੋ ਗਏ ਆਪਣੇ, ਭੁੱਜ ਚੁੱਕੇ ਆ। ਜ਼ਿਆਦਾ ਨਹੀਂ ਭੁੰਨਣੇ ਕਿਉਂਕਿ ਇਹਨਾਂ ਦੇ ਨਾਲ, ਗੰਢਿਆਂ ਦੇ ਨਾਲ ਵੀ ਇਹਨਾਂ ਨੂੰ ਸੇਕ ਲੱਗਣਾ ਵਾ। ਬਾਕੀ ਉਹਨੂੰ ਸੇਕ ਜ਼ਿਆਦਾ ਚਾਹੀਦਾ ਹੁੰਦਾ ਵਾ, ਇਸ ਕਰਕੇ ਆਪਾਂ ਪਹਿਲਾਂ ਪਾ ਦਿੱਤਾ। ਤੇ ਲੂਣ ਤੇ ਪਹਿਲਾਂ ਅਸੀਂ ਪਾ ਤਾ ਸੀ ਰਿੰਨ੍ਹਣ ਤੋਂ, ਜਦੋਂ ਰਿੱਝਣ ਲੱਗਦਾ ਉਦੋਂ ਹੀ ਪਾ ਦਿੱਤਾ ਸੀਗਾ ਬਣਨ ਤੋਂ ਪਹਿਲਾਂ। ਤੇ ਜਿਹੜੀਆਂ ਹਰੀਆਂ ਮਿਰਚਾਂ ਸੀ, ਉਹ ਵੀ ਅਸੀਂ ਰਗੜ ਕੇ ਵਿੱਚ ਪਾ ਦਿੱਤੀਆਂ ਹੋਈਆਂ ਵਾ। ਤੇ ਹੁਣ ਆਪਾਂ ਇਹਦੇ ਵਿੱਚ ਸਿਰਫ ਇਹ ਤੜਕਾ ਹੀ ਪਾਉਣਾ, ਹੋਰ ਕੋਈ ਮਸਾਲਾ ਵਗੈਰਾ ਨਹੀਂ ਆਪਾਂ ਵਿੱਚ ਪਾਉਣਾ।
ਲਓ ਜੀ, ਹੁਣ ਆਪਾਂ ਟਮਾਟਰ ਵੀ ਪਾ ਦਾਂਗੇ। ਲਓ ਜੀ, ਜਦੋਂ ਤੜਕਾ ਆਪਣਾ ਤੇਲ ਘਿਓ ਛੱਡ ਦੇਵੇ, ਤੁਸੀਂ ਵੇਖ ਸਕਦੇ ਇੱਧਰ ਆਪਣਾ ਘਿਓ ਛੱਡਣਾ ਸ਼ੁਰੂ ਕਰਤਾ, ਤੇ ਉਦੋਂ ਆਪਣਾ ਤੜਕਾ ਬਣ ਚੁੱਕਿਆ ਹੁੰਦਾ ਵਾ। ਤੇ ਹੁਣ ਇਹ ਆਪਾਂ ਸਾਗ 'ਚ ਪਾ ਦੇਵਾਂਗੇ ਤੇ ਸਾਗ ਵੀ ਆਪਣਾ ਬਣ ਕੇ ਹੋ ਚੁੱਕਿਆ ਸੀ ਰੈਡੀ। ਤੇ ਆਟਾ ਅਸੀਂ ਮੱਕੀ ਦਾ, ਅੱਧਾ ਮੱਕੀ ਦਾ ਤੇ ਅੱਧਾ ਕਣਕ ਦਾ ਪਾਇਆ ਹੋਇਆ, ਤੇ ਉਹ ਅਸੀਂ ਵੇਲ ਕੇ ਫੁਲਕੇ ਲਾਹ ਲੈਣੇ ਆ। ਇਸ ਤਰੀਕੇ ਨਾਲ ਵੀ ਅਸੀਂ ਪਕਾ ਲਈਦੇ ਆ। ਲਓ ਜੀ, ਹੁਣ ਆਪਾਂ ਤੜਕਾ ਜਿਹੜਾ ਸਾਗ ਦੇ ਵਿੱਚ ਪਾ ਦਿੰਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਸਾਗ ਸਾਡਾ ਬਣ ਕੇ ਰੈਡੀ ਆ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।